ਇਹਦੀ ਕਲੱਚ ਪਲੇਟ ਤੇਲ ਦੇ ਵਿੱਚ ਆ।
ਅੱਛਾ ਜੀ,
ਆਹ ਦੇਖੋ ਉਂਗਲੀ ਦਾ ਬੰਦਾ, ਪਰ ਕਲੱਚ ਪਲੇਟ ਤੇਲ 'ਚ ਆ ਤੇ ਸਾਰੀ ਇਹ ਸੌ ਘੰਟਾ ਚੱਲਿਆ ਹੋਇਆ ਜੀ।
ਕਿਆ ਬਾਤ ਆ। ਅੱਛਾ, ਹਾਂ। ਲਓ ਵੀ ਸੋਹਣਿਓ, ਅੱਜ ਆਪਾਂ ਆਏ ਸੀ ਬਾਈ ਨਗਿੰਦਰ ਕੋਲੇ ਤੇ ਬਾਈ ਕੋਲੇ ਦੋ ਮਿੰਨੀ tractor ਖੜੇ ਆ। ਆਹ tractor ਜਿਹੜਾ ਹੈਗਾ ਵਾ, ਇਹ tractor ਤਿਆਰ ਹੋ ਰਿਹਾ, ਬਾਈ ਨੇ ਆਪ ਤਿਆਰ ਕੀਤਾ ਸਾਰਾ। ਆਹ tractor ਇੱਕ ਹੈਗਾ ਸੋਲਿਸ ਤੀਹ ਦਾ, ਇਹ tractor ਬਾਈ ਕਹਿੰਦਾ ਆਪਾਂ ਸੇਲ ਵੀ ਕਰ ਦਾਂਗੇ। ਉਹ tractor ਜਿਹੜਾ ਹੈਗਾ ਉਹ ਤਿਆਰ ਕਰ ਰਹੇ ਆ ਬਾਈ ਹਜੇ, ਉਹ ਤੇ ਹਜੇ ਕੰਮ ਚੱਲ ਰਿਹਾ ਵਾ। ਤੇ ਬਾਈ ਨੇ ਜਿਵੇਂ ਚਾਲੀ ਗੇਅਰਾਂ ਵਾਲਾ ਇੱਕ tractor ਤਿਆਰ ਕੀਤਾ ਸੀ ਪਹਿਲਾਂ, ਇਸੇ ਤਰ੍ਹਾਂ ਬਾਈ ਇਹੋ ਜਿਹੀ ਟੈਕਨੋਲੋਜੀ ਲਿਆਉਂਦਾ ਰਹਿੰਦਾ, ਕੁਛ ਨਾ ਕੁਛ ਵੱਖਰਾ ਕਰਦੇ ਰਹਿੰਦੇ ਆ। ਆਹ tractor ਦੀ ਹਾਰਸ ਪਾਵਰ ਜੋ ਤੁਹਾਨੂੰ ਦੱਸਾਂਗੇ ਤੁਸੀਂ ਹੈਰਾਨ ਹੋ ਜਾਓਗੇ ਕਿ ਵੀ ਇਹ ਛੋਟਾ ਜਿਹਾ tractor ਐਂਡੀ ਵੱਡੀ ਹਾਰਸ ਪਾਵਰ ਦੇ ਵਿੱਚ। ਬਾਈ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ, ਹੋਰ ਜੀ ਆਇਆਂ ਤੁਹਾਨੂੰ ਜੀ।
ਧੰਨਵਾਦ ਜੀ। ਬਾਈ ਪਹਿਲਾਂ ਆਪਾਂ ਇਸ tractor ਬਾਰੇ ਗੱਲ ਕਰੀਏ ਹਨਾ।
ਹਾਂਜੀ, ਇਹ ਫੋਲ ਸੋਲਸ ਤੀਹ ਮਾਡਲ ਤੀਹ ਹੈ ਜੀ ਇਹ।
ਅੱਛਾ ਜੀ।
ਐਕਸਪੋਰਟ ਮਾਡਲ ਹੈ ਜੀ ਇਹ।
ਅੱਛਾ ਜੀ।
ਇਹਦੀ ਕਲੱਚ ਪਲੇਟ ਤੇਲ ਦੇ ਵਿੱਚ ਆ।
ਅੱਛਾ ਜੀ,
ਆਹ ਦੇਖੋ ਉਂਗਲੀ ਦਾ ਬੰਦਾ, ਪਰ ਕਲੱਚ ਪਲੇਟ ਤੇਲ 'ਚ ਆ ਤੇ ਸਾਰੀ ਇਹ ਸੌ ਘੰਟਾ ਚੱਲਿਆ ਹੋਇਆ ਜੀ।
ਕਿਆ ਬਾਤ ਆ। ਅੱਛਾ, ਹਾਂ, ਸਿਰਫ ਸੌ ਘੰਟਾ।
ਸੌ ਘੰਟਾ ਚੱਲਿਆ ਹੋਇਆ ਜੀ ਇਹ। ਆਰ ਐਨ ਡੀ ਪੀਸ, ਇਹ ਆਰ ਐਨ ਡੀ ਪੀਸ ਕਹਿੰਦੇ ਨੇ ਇਹਨੂੰ।
ਅੱਛਾ ਜੀ, ਅੱਛਾ, ਹਾਂ
ਲੋ ਹਾਈ ਮੀਡੀਅਮ 'ਚ ਨੇ ਇਹ। ਤੇ ਉਧਰ ਇੱਕ ਦੋ ਤਿੰਨ ਚਾਰ ਬੈਕ ਆ ਇਹਦਾ।
ਠੀਕ ਹੈ। ਬਾਈ ਕੰਮ ਲੈਂਦਾ ਪੂਰਾ tractor ਤੋਂ, ਖੇਤ ਤੋਂ ਪੱਠੇ ਪੁੱਠਿਆਂ ਦਾ ਕੰਮ ਸਾਰਾ ਬਾਈ ਇਸੇ ਨਾਲ ਹੀ ਕਰਦਾ ਹੈ ਬਾਈ, ਤੇ ਤਾਂ ਹੀ tractor ਥੋੜ੍ਹਾ ਜਿਹਾ ਲਿਬੜਿਆ ਖੜਾ ਹਨਾ।
ਫੋਰ ਬਾਈ ਫੋਰ ਹੈ ਜੀ ਇਹ, ਫੋਰ ਬਾਈ ਫੋਰ ਆ।
ਹਾਂ, ਤੇ ਬਾਈ ਇੱਕ ਤੁਸੀਂ ਇਹਦਾ ਵਜਨ ਦੱਸ ਦੇ, ਕਿੰਨਾ ਦੱਸਦੇ ਸੀਗੇ?
ਇਹਦਾ ਬਾਰਾਂ ਕੁਇੰਟਲ ਵਜਨ ਹੈ ਜੀ।
ਬਾਰਾਂ ਕੁਇੰਟਲ।
ਹਾਂ, ਜਿਹੜੇ ਆਮ tractor ਆਉਂਦੇ ਨੇ ਜਿਹੜੇ ਇਹਨਾਂ ਦੇ ਇੱਥੇ ਇੰਡੀਆ 'ਚ ਲਾਂਚ ਵੇਚਦੇ ਨੇ, ਉਹ ਅੱਠ ਕੁਇੰਟਲ ਜਾਂ ਨੌ ਕੁਇੰਟਲ ਹੱਦ ਹੁੰਦੇ ਨੇ।
ਹਾਂ,
ਉਹਨਾਂ ਦੀ ਕਲੱਚ ਪੇ, ਉਹਨਾਂ ਦੀ ਗਰਾਰੀਆਂ ਦੂਜੀ ਲੋਡ ਹੁੰਦੀਆਂ ਨੇ। ਇਹ ਇਹਦਾ ਗੇਅਰ ਆ, ਸਿੰਕਰੋਮੈਕਸ ਗੇਅਰ ਆ ਸਾਰੀ ਇਹ।
ਅੱਛਾ ਜੀ, ਠੀਕ ਆ।
ਹਾਂਜੀ, ਗੇਅਰ ਵੀ ਹੈਵੀ ਹੈ ਬਹੁਤ ਇਹਦਾ।
ਇਹਦੀ ਫਿਰ ਪਾਵਰ ਕਿੰਨੀ ਕੁ ਆ ਜੀ ਹੁਣ ਜੇ?
ਇਹਦੀ ਉਨਤਾਲੀ ਪਾਵਰ ਹੈ ਜੀ।
ਇਹਦੀ ਵੀ ਉਨਤਾਲੀ ਤੀਹ ਪਾਵਰ ਇਹਦੀ ਹਨਾ ਇਹ।
ਨਾ, ਇਹ ਤੀਹ ਪਾਵਰ ਹੈ ਇਹ, ਉਹ ਦੂਜਾ ਉਨਤਾਲੀ ਹੈ।
ਹਾਂ, ਤੇ ਜਿਵੇਂ ਮੇਰੇ ਮੇਰੇ ਹਿਸਾਬ ਨਾਲ ਵੀ ਇਹ ਪੰਜ ਛੇ ਫੁੱਟਾ ਰੋਟਾਵੇਟਰ ਬੜੇ ਆਰਾਮ।
ਇਹ ਮੇਰੇ ਕੋਲ ਵੀਡੀਓ ਵੀ ਤੁਹਾਨੂੰ ਮੈਂ ਐਡ ਕਰ, ਸਾਢੇ ਪੰਜ ਫੁੱਟਾ ਰੂਟਾਵੇਟਰ ਆਰਾਮ ਨਾਲ ਖਿੱਚਦਾ ਇਹ, ਛੇ ਫੁੱਟ ਤੱਕ ਖਿੱਚ ਲੂਗਾ ਨਹੀਂ ਕਿ ਸਾਢੇ ਪੰਜ ਫੁੱਟ ਬਹੁਤ ਰੂਟਾਵੇਟਰ ਬਹੁਤ ਆ।
ਅੱਛਾ, ਹਾਂ, ਛੇ ਬਹੁਤ ਹੁੰਦਾ। ਹਾਂ, ਵੈਸੇ ਇਹ ਬਣਿਆ ਰੋਟਾਵੇਟਰ ਵਾਸਤੇ ਸਪੈਸ਼ਲ ਆ, ਕਿਉਂਕਿ ਫੋਰ ਵੀਲ ਜਦੋਂ ਹੋ ਜਾਂਦਾ।
ਹਾਂ ਹਾਂ, ਅਸੀਂ ਹਲ ਵੀ ਖਿਚਾਇਆ ਇਹਨੂੰ, ਹਲ ਵੀ, ਰੂਟਾਵੇਟਰ, ਟਰਾਲੀ ਸਭ ਕੁਝ ਖਿਚਾ ਕੇ ਦੇਖਿਆ ਇਹਨੂੰ।
ਹਾਂ, ਸੱਤ ਹਲ ਖਾਈਦਾ ਹੋਊਗਾ ਬੜੇ ਆਰਾਮ।
ਹਾਂ, ਸੱਤ ਹਲ ਖਿੱਚਦਾ ਨਾ, ਪੰਜ ਜਾਣੀ ਕਿ ਬੈਸਟ ਖਿੱਚਦਾ, ਸੱਤ ਨੂੰ ਥੋੜ੍ਹਾ ਜਿਹਾ ਛੋਟਾ ਗੇਅਰ ਲਾਉਣਾ ਪੈਂਦਾ ਫਿਰ ਦੋ ਐਮ ਸੱਤ ਪੰਜ ਪਹਿਲੇ ਪਹਿਲੇ ਹਾਈ ਖਿੱਚਦਾ।
ਠੀਕ ਆ ਬਾਈ। ਤੇ ਇਹ ਬਾਈ ਹੁਣ ਜਿਵੇਂ ਤੁਸੀਂ ਕਹਿੰਦੇ ਆ ਬਿਲਕੁਲ ਹਜੇ ਨਵਾਂ ਹੀ tractor ਆ ਹਨਾ।
ਇਹ ਸੌ ਘੰਟਾ ਚੱਲਿਆ ਸਾਰੀ। ਆਹ ਦੇਖੋ।
ਅੱਛਾ, ਤੇ ਤੁਸੀਂ ਤੁਸੀਂ ਦੱਸਦੇ ਸੀ ਵੀ ਇਹ ਜਿਹੇ tractor ਤੁਸੀਂ ਹੋਰ ਵੀ ਲਿਆ ਕੇ ਸੇਲ ਕਰਦੇ ਆ ਪਹਿਲਾਂ ਹੈ?
ਹਾਂਜੀ ਹਾਂਜੀ ਹਾਂ, ਆਪਾਂ ਵੇਚਤੇ ਜੀ ਪੰਜ ਛੇ ਲੀਟਰ ਪਹਿਲਾਂ।
ਅੱਛਾ, ਪੰਜ ਛੇ tractor ਵੇਚਤੇ ਆ ਬਾਈ ਨੇ ਇਹ। ਤੇ
ਇਹ ਪਹਿਲਾਂ ਰੱਖਿਆ ਸੀ ਆਪਾਂ ਨੂੰ ਆਪਣੇ ਖਾਤਰ।
ਅੱਛਾ ਜੀ,
ਇਹ ਟਿਊਬਾਂ ਵੀ ਮਗਰ ਐਕਸਲ ਨਹੀਂ ਹੈਗੇ, ਟਿਊਬਾਂ ਨੇ ਇਹਦੇ ਮਗਰ, ਜਿਵੇਂ ਬੜੇ tractor ਟਿਊਬਾਂ ਹੁੰਦੀਆਂ, ਵੈਸੇ ਇਹਦੀ ਇਹਦੇ ਐਕਸਲ ਆਏ ਨੇ, ਉਹਦੇ ਟਿਊਬਾਂ ਨੇ ਇਹਦੇ ਮਗਰ।
ਅੱਛਾ ਜੀ, ਹਾਂ ਠੀਕ ਆ ਬਾਈ।
ਇਹ ਫੁੱਲ ਹੈਵੀ tractor ਹੈ ਇਹ।
ਤੇ ਹੁਣ ਫਿਰ ਆਹ ਤਿਆਰ ਕਰ ਲਿਆ ਕਰਕੇ ਸੇਲ ਕਰ।
ਇਹ ਆਪਾਂ ਨੂੰ ਹੁਣ ਆਪਣੀ ਖਾਤਰ ਜਿਹੜਾ ਸ਼ੌਂਕ ਵਧੀ ਜਾਂਦਾ, ਜਿਵੇਂ ਵੀ ਪਾਵਰਾਂ ਚੱਲ ਵੀ ਹੋਰ ਥੋੜ੍ਹਾ ਵੀ ਇਹ ਥੋੜ੍ਹਾ ਪਹਿਲੇ ਥੋੜ੍ਹਾ ਜਿਹਾ ਦੱਬ ਜਾ, ਇਹ ਦੂਏ ਐਮ 'ਚ ਖਿੱਚਦਾ ਸੀ ਹੱਥ ਨਾਲ।
ਹਾਂ,
ਚੱਲ ਅਸੀਂ ਕਿਹਾ ਵੀ ਚਲੋ ਇਹ ਥੋੜ੍ਹਾ ਤੇਰੇ ਇਹ ਉਨਤਾਲੀ ਪਾਵਰ 'ਚ ਓਰੀਜਨਲ ਇੰਜਣ ਆ, ਇਹ ਆਪਣੇ ਮਿਸਤਰੀ ਪੁੱਛੀ ਦੇ ਇੰਜਣ ਆ।
ਹੂੰ, ਇਹ ਇਹ ਕਿਹੜੇ tractor ਦਾ ਇੰਜਨ ਆ?
ਇਹ ਟਰਬੋ ਨਹੀਂ, ਇਹ ਮਿਸਤਰੀ ਪੁੱਛੀ ਦੇ ਇੰਜਣ ਇਹਨਾਂ 'ਚ ਹੀ ਆਉਂਦਾ।
ਅੱਛਾ, ਇਹਨਾਂ 'ਚ ਹੀ ਆਉਂਦਾ ਇਹ।
ਇਹ ਕੰਪਨੀ ਨੇ ਪੈਂਤੀ ਪਾਵਰ ਤਿਆਰ ਕਰਨੇ ਸੀਗੇ, ਉਨਤਾਲੀ ਪਾਵਰ ਇਹ ਕੰਪਨੀ ਨੇ ਕਰੇ ਨਹੀਂ ਛੱਡ ਤੇ, ਇਹ ਓਕਣੇ ਲਾਟ ਚ ਕਰਤਾ ਉਹਨਾਂ ਨੇ।
ਹਾਂ, ਠੀਕ ਹੈ। ਅੱਛਾ ਜੀ, ਅੱਛਾ,
ਇਹ ਖੁੱਲ੍ਹਾ ਸੀਗਾ ਲਾਟ, ਇਹ ਆਪਾਂ ਪਲੇਟ ਬਣਾ ਕੇ ਲਾ ਕੇ ਇਹਦੇ ਨਾਲ ਅਟੈਚ ਕਰਿਆ। ਇਹ ਸ਼ਟਲ ਗੇਅਰ ਚ ਆ, ਇਹਨੂੰ ਅਠਾਰਾਂ ਗੇਅਰ ਨੇ।
ਇਹ ਤਾਂ ਬਿਲਕੁਲ ਜ਼ੀਰੋ ਘੰਟਾ ਹੀ ਆ ਹਨਾ।
ਇਹ ਮੀਟਰ ਜ਼ੀਰੋ ਆ, ਜ਼ੀਰੋ ਚੱਲਿਆ ਵੀ ਨਹੀਂ ਆਇਆ। ਇਹਦੇ ਆਹ ਟੇਪਾਂ ਇੱਥੋਂ ਲਾਈਆਂ ਸੀ ਆਪਾਂ ਨੇ।
ਹਾਂ, ਅੱਛਾ,
ਹਾਂਜੀ ਹਾਂ, ਇਹਨੂੰ ਸਟਾਰਟ ਕਰਕੇ ਦਿਖਾਉਣਾ, ਇਹਦੀ ਆਵਾਜ਼ ਸੁਣੀ। ਇਹਨੂੰ ਫਿਲਟਰ ਵੀ ਆਹ ਲਾਉਣਾ ਆਪਾਂ ਨੇ ਜਰਮਨ ਮੇਡ ਦਾ।
ਅੱਛਾ ਜੀ, ਠੀਕ ਹੈ,
ਇਹ ਫਿਲਟਰ ਦੂਜੇ ਲੋਟ ਹਵਾ ਆਪਣੀ ਸਾਫ਼ ਆ ਬਾਹਰ ਹੀ ਕਰੀ ਜਾਂਦਾ ਇੱਥੇ, ਇਹ ਫਿਰ ਛੱਟਣਾ ਹੀ ਪੈਂਦਾ ਬਾਅਦ ਚ, ਯਾਨੀ ਕਿ ਬਦਲ ਨਹੀਂ ਹੁੰਦਾ ਹੈਗਾ ਇਹ।
ਠੀਕ ਹੈ ਬਾਈ। ਅੱਛਾ, ਠੀਕ ਆ, ਓਕੇ।
ਹਾਂ, ਬਰੀਕ ਹੈ ਜੀ।
ਇੱਕ ਵਾਰ ਜਿਹੜਾ ਲੱਗ ਗਿਆ ਜਦੋਂ, ਤੇ ਉਸ ਤੋਂ ਬਾਅਦ ਉਹ ਬਦਲਣਾ ਹੀ ਪੈਣਾ, ਇਹ ਸਾਫ਼ ਨਹੀਂ ਹੋਣਾ।
ਕਿਆ ਬਾਤ।
ਇਹਨੂੰ ਫੀਡ ਵੀ ਸਪੈਸ਼ਲ ਲਾਈ ਆ ਲਿਆ ਕੇ।
ਠੀਕ ਹੈ, ਕਰ ਦਿਓ ਬੰਦ ਬਾਈ। ਤੇ ਇਹਦਾ ਹਜੇ ਫਿਰ ਬਾਈ ਤਿਆਰੀ ਚੱਲ ਰਹੀ ਹੈ ਇਹਦੀ? ਹੈ।
ਇਹ ਤਿਆਰੀ ਚੱਲੇ, ਫਿੱਟ ਕਰਤਾ, ਯਾਨੀ ਕੰਪਲੀਟ ਕਰਤਾ, ਬਸ ਸ਼ੋਅ ਲਾਉਣ ਤੇ ਰਹਿੰਦੀ ਆ।
ਹਾਂ।
ਤੇ ਬਾਕੀ ਇਹ ਸਾਰਾ ਜ਼ੀਰੋ, ਸਾਰਾ ਇੰਜਣ ਮਗਰਲਾ ਹਿੱਸਾ ਵੀ ਜ਼ੀਰੋ ਸੀਗਾ।
ਅੱਛਾ ਜੀ।
ਸ਼ਟਲ ਗੇਅਰ 'ਚ ਆ ਇਹ, ਇੱਕ ਦੋ ਤਿੰਨ ਗੇਅਰ ਨੇ, ਗੇਅਰ ਲੀਵਰ ਲਾਉਣ ਤੇ ਰਹਿੰਦੇ ਨੇ, ਕੰਟਰੋਲ ਲੈਫਟ ਹੈ ਇਹਦੀ।
ਠੀਕ ਹੈ। ਅੱਛਾ ਜੀ।
ਹਾਂਜੀ ਹਾਂ, ਇਹਦੇ ਲੈਫਟ ਕੰਟਰੋਲ ਆ, ਜਿਵੇਂ ਬੜੇ ਟਰੈਕਟਰਾਂ ਦੀਆਂ।
ਠੀਕ ਹੈ ਬਾਈ। ਇਹ ਤਾਂ ਇਹਦਾ ਫਿਰ ਮੇਰੇ ਹਿਸਾਬ ਨਾਲ ਨੌ ਕਲਟੀਵੇਟਰ ਵੀ ਬੜੇ ਆਰਾਮ ਨਾਲ ਖਿੱਚ ਲੂਗਾ।
ਹਾਂ ਹਾਂ, ਆਰਾਮ ਨਾਲ ਆਰਾਮ ਨਾਲ। ਇਹਨੂੰ ਟਾਇਰ ਥੋੜ੍ਹੇ ਚੌੜੇ ਪਾਵਾਂਗੇ।
ਟਾਇਰ ਚੌੜੇ ਪਾਉਣੇ ਪੈਣਗੇ।
ਹਾਂ, ਰੇਡੀਅਲ ਟਾਇਰ ਪਾਵਾਂਗੇ, ਮੂਹਰਲੇ ਟਾਇਰ ਵੀ ਚੌੜੇ ਪਾਵਾਂਗੇ।
ਠੀਕ ਆ। ਇਹ ਤੇ ਬਾਈ ਕਿੰਨਾ ਕੁ ਖਰਚਾ ਆ ਗਿਆ ਇਹ ਤੇ?
ਇਹ ਆਪਣਾ ਹੁਣ ਤੱਕ ਢਾਈ ਤੇ ਢਾਈ ਲੱਖ ਟੱਪ ਗਿਆ ਜੀ ਇਹਦਾ।
ਅੱਛਾ, ਢਾਈ ਲੱਖ ਤੋਂ ਟੱਪ ਗਿਆ।
ਹਾਂਜੀ, ਢਾਈ ਲੱਖ ਟੱਪ ਗਿਆ।
ਹੁਣ ਜਦੋਂ ਜਦੋਂ ਜਿਹੜੇ ਵੀਰਾਂ ਨੇ ਵੀਡੀਓ ਦੇਖੀ, ਉਹਨਾਂ ਨੇ ਇੰਜਨ ਦਾ ਜ਼ਰੂਰ ਪੁੱਛਣਾ ਵੀ ਇਹ ਇੰਜਨ ਮਿਲਿਆ ਕਿੱਥੋਂ ਤੇ ਕਿੰਨੇ ਦਾ ਮਿਲਿਆ ਬਾਈ? ਇਹ ਕਿੰਨੇ ਦਾ ਮਿਲਿਆ ਇਹ?
ਜ਼ੀਰੋ ਮੀਟਰ ਇੰਜਣ ਦੀ ਇਹ। ਇਹ ਇੰਜਣ ਆਪਾਂ ਨੂੰ ਪੰਜਾਹ ਹਜ਼ਾਰ ਦਾ ਮਿਲਿਆ ਸੀ।
ਪੰਜਾਹ ਹਜ਼ਾਰ ਦਾ।
ਹਾਂਜੀ, ਇਹ ਮੁਰਗਾ ਮਗਰਲਾ ਲੈਦਾ ਲੈਂਦਾ ਸੀ ਆਪਾਂ ਨੇ।
ਲਓ ਵੀ ਇਹ ਬਾਈ ਨੇ ਪੰਜਾਹ ਹਜ਼ਾਰ ਦਾ। ਠੀਕ ਹੈ, ਇਹ ਲੱਗ ਲਿਆ।
ਇਹਨੂੰ ਮੁਰਗਾ ਕਹਿੰਦੇ ਨੇ ਜਿਵੇਂ ਪੰਜਾਬੀ ਭਾਸ਼ਾ 'ਚ ਵੀ, ਹਾਂ ਮਗਰਲੀ ਚੀਜ਼ ਹਾਂਡੀ ਲੈ।
ਹਾਂ ਹਾਂ ਹਾਂ। ਇਹ ਪੂਰੇ ਟਾਇਰ ਵਗੈਰਾ ਸਾਰਾ ਹਿੱਸਾ ਸਾਰਾ ਕੁਝ?
ਟਾਇਰ ਬਾਅਦ ਚ ਲੈ ਲੈਦਾ ਲਏ ਨੇ,
ਅੱਛਾ, ਟਾਇਰ ਲਹਿਦਾ, ਅਗਲਾ ਹਿੱਸਾ ਇਹ ਵੀ ਲਹਿਦਾ।
ਲੈਦਾ ਲਿਆ। ਹਾਂਜੀ, ਇਹ ਫੋਰ ਬਾਈ ਫੋਰ ਹੈ ਇਹ।
ਠੀਕ, ਇਹ ਫੋਰ ਬਾਈ ਫੋਰ ਆ। ਹਾਂ।
ਇਹ ਜੇ ਸਟੀਅਰਿੰਗ ਸਾਈਡ ਤੇ ਲੈਣ, ਮੂਹਰੇ ਕਰਨ ਅੱਗੇ ਪਾਵਰ ਸਟੀਅਰਿੰਗ ਹੈ ਵੀ।
ਅੱਛਾ ਜੀ, ਇਹ ਅੱਗੇ ਕਰ ਦੋਗੇ?
ਅੱਗੇ ਕਰਨਾ ਸੀ, ਕਰਨਾ ਟਾਈਮ ਲੱਗਿਆ ਸੀਗਾ ਜੀ, ਕਰਨਾ ਜੀ।
ਠੀਕ ਹੈ ਬਾਈ।
ਉਨਤਾਲੀ ਪਾਵਰ ਦੇ ਵਿੱਚ ਤਿਆਰ ਹੋਣਾ ਇਹਨੂੰ ਪੂਰਾ।
ਤੇ ਬਾਈ ਇਹ ਹਜੇ ਯਾਨੀ ਕਿ ਤੇਰਾ ਤੇਰੀ ਹਿਸਾਬ ਨਾਲ ਆਰ ਐਨ ਡੀ ਤੇਰੀ ਚੱਲ ਰਹੀ ਹੈ ਇਹ ਤੇ, ਤੇ ਆਉਣ ਵਾਲੇ ਟਾਈਮ 'ਚ ਜਦੋਂ ਇਹ ਤਿਆਰ ਹੋ ਗਿਆ ਫਿਰ ਇਹ ਵੀ ਤਿਆਰ ਕਰਕੇ ਦੇ ਸਕਦੇ ਆ tractor?
ਹਾਂਜੀ, ਜੇ ਹਾਂ ਕਰਾਂਗੇ ਤਿਆਰ, ਦੇ ਦਾਂਗੇ ਤਿਆਰ ਕਰਕੇ। ਯਾਨੀ ਕਿ ਪੈਂਤੀ 'ਚ ਮਿਲੂਗਾ ਇਹ, ਉਨਤਾਲੀ 'ਚ ਨਹੀਂ ਮਿਲਣਾ, ਕਿਉਂਕਿ ਇਹ ਇੱਕ ਇੰਜਣ ਇੱਕੋ ਹੀ ਮਿਲਿਆ, ਬਾਕੀ ਇੰਜਣ ਪਏ ਤਾਂ ਹੈਗੇ ਨੇ ਉਹਨਾਂ ਕੋਲੇ, ਉਹ ਟਰਬੋ ਨਹੀਂ ਕਿਸੇ ਨੂੰ ਹੈਗੀ ਓਰੀਜਨਲ।
ਅੱਛਾ, ਠੀਕ ਆ। ਹੂੰ। ਅੱਛਾ,
ਆਪਾਂ ਜੋ ਚੀਜ਼ ਦੇਣੀ ਜੈਨੂਇਨ ਕਰਕੇ ਦੇਣੀ, ਆਪਾਂ ਉਹ ਨਹੀਂ ਕਰਦੇ।
ਜੈਨੂਨ, ਹਾਂ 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 ਹਾਂ।
ਇਹ ਟਰਬੋ ਇਹਨੂੰ ਓਰੀਜਨਲ ਆਈ ਹੋਈ ਆ।
ਅੱਛਾ, ਰੀਜਨਲ ਟਰਬੋ ਆ।
ਹਾਂ, ਓਰੀਜਨਲ ਨਾਲ ਜਿਹੜੇ ਬਾਕੀ ਉਹ ਛੱਤੀ ਪਾਵਰ ਹੋਣਗੇ, ਛੱਤੀ ਜਾਂ ਪੈਂਤੀ ਪਾਵਰ।
ਠੀਕ ਆ। ਤੇ ਇਹ ਬਾਈ ਨੂੰ ਸ਼ੌਂਕ ਪਿਆ ਸੀ ਕਾਰਨ ਕਿ ਵੀ ਬਾਈਆਂ ਦਾ ਨਾ ਇਧਰ ਆ ਗਲੀ ਭੀੜੀ ਸੀਗੀ, ਹੈਨਾ ਬਾਈ?
ਹਾਂ ਜੀ, ਵੀਹ ਕਰਕੇ ਸ਼ੁਰੂ ਕਰਿਆ ਸੀਗਾ ਦੋ ਹਜ਼ਾਰ ਵੀਹ 'ਚ ਕੰਮ, ਕਰੋਨਾ ਕਾਲ 'ਚ ਸ਼ੁਰੂ ਕਰਿਆ ਸੀ ਆਪਾਂ।
ਗਲੀ ਭੀੜੀ ਕਰਕੇ ਹੀ।
ਪਹਿਲੀ ਚਾਲੀ ਗਰਾ tractor ਬਣਾਇਆ ਸੀਗਾ। ਹਾਂ ਜੱਟ ਹੈਂ ਜੀ, ਉਹ ਚੱਲਦਾ, ਉਹ ਇੰਜਣ ਲਾ ਕੇ ਰੱਖਿਆ, ਇੰਜਣ ਵੱਡਾ ਰੱਖਣਾ ਉਹਦੇ ਵੀ।
ਅੱਛਾ, ਉਹ ਵੀ ਹਜੇ ਚੱਲਦਾ ਹੋਊਗਾ? ਅੱਛਾ।
ਉਹਦੇ ਇੰਜਣ ਆਪਾਂ ਨੇ ਵੀਹ ਬਾਈ ਪਾਵਰ ਰੱਖਣਾ ਉਹਦੇ। ਪਹਿਲਾਂ ਗਿਆਰਾਂ ਪਾਵਰ ਸੀਗਾ, ਉਹ ਕਿਸੇ ਨੂੰ ਲੋੜ ਪੈ ਗਈ ਜਾਂ ਯਾਰ ਦੋਸਤ ਦੀ, ਕਹਿੰਦਾ ਮੈਨੂੰ ਚਾਹੀਦਾ, ਮੈਂ ਤੂੰ ਲੈ ਜਾ ਭਾਈ।
ਹਾਂ। ਅੱਛਾ।
ਉਹ ਮੁੜ ਕੇ ਟਾਈਮ ਹੀ ਲੱਗਿਆ। ਹੁਣ ਇਹ tractor ਜਿਹੜੇ ਸੀਗੇ ਆਪਾਂ ਨੇ ਪੰਜ ਛੇ ਤਿਆਰ ਕਰਕੇ ਵੇਚਣ ਕਰਕੇ ਸਾਲ ਹੋ ਗਿਆ ਇਹਨਾਂ 'ਚ ਲੱਗਿਆ ਹੋਇਆ। ਇਹ tractor ਨੂੰ ਇਹ ਡੇਢ ਮਹੀਨਾ ਹੋ ਗਿਆ।
ਅੱਛਾ ਅੱਛਾ। ਹਾਂ।
ਇਹਦਾ ਸਮਾਨ ਉੱਥੋਂ ਲਿਆ, ਉੱਥੋਂ ਲਿਆ, ਇੱਥੋਂ ਸਮਾਨ ਮਿਲਦਾ ਲਿਆ ਲੂ ਕੇ ਸਮਾਨ ਜੋੜ ਕੇ ਕਰਿਆ ਸੈੱਟ।
ਠੀਕ ਹੈ। ਤੇ ਹੁਣ ਤਾਂ ਯਾਨੀ ਕਿ ਚਾਲੂ ਹਾਲਤ 'ਚ ਹੋ ਗਿਆ ਹੋਊਗਾ?
ਹਾਂ ਹਾਂ, ਚਾਲੂ ਆ ਤਾਂ ਗੇਅਰ ਚੜ ਕੇ ਚੱਲਦਾ ਹਜੇ, ਗੇਅਰ ਬਸ ਲੀਵਰ ਲਾਉਣ ਤੇ ਰਹਿੰਦੇ ਨੇ, ਚੱਲਦਾ ਐਨ ਬਿਲਕੁਲ ਚੱਲਦਾ।
ਅੱਛਾ, ਹਜੇ ਹਜੇ ਗੇਅਰ ਨਹੀਂ ਲੱਗਦੇ ਨਹੀਂ?
ਇਹਨਾਂ ਲੱਗਦੇ ਨੇ ਜੇ ਚਲਾਈਏ ਚੱਲਦਾ ਚੱਲਦਾ ਵੈਸੇ ਤਾਂ, ਕਿ ਪਹਿਲਾ ਦੂਆ ਗੇਅਰ ਨਹੀਂ ਪੈਂਦਾ ਜੀ, ਬਸ ਉਹ ਲੀਵਰ ਆ ਪੈ ਲਿਆਂਦਾ ਪਿਆ ਸਾਰਾ ਕੁਛ, ਆਹ ਲਿਆਂਦੇ ਪਏ ਲਾਉਣੇ ਨੇ, ਬਸ ਫਿੱਟੇ ਕਰਨੇ ਨੇ।
ਹਾਂ। ਓਕੇ।
ਸਾਰਾ ਕੁਝ ਲਿਆਂਦਾ ਪਿਆ, ਬਸ ਲੀਵਰ ਫਿੱਟੇ ਕਰਨੇ ਨੇ। ਉਹ ਵਾਇਰ ਵਾਲਾ ਲੀਵਰ ਉੱਧਰ ਲਿਆਂਦਾ ਪਿਆ।
ਇਹ ਬਾਈ ਇਹ ਬਾਈ ਫਿਰ ਇਹ ਤੂੰ ਕੰਮ ਸਿੱਖਿਆ ਸੀ ਕਦੋਂ ਕਿ ਬਸ ਆਪਦੀ ਮਰਜ਼ੀ ਨਾਲ ਹੀ ਕਰੀ ਜਾਂਦਾ ਵਾ ਜੀ?
ਹੈਂ
ਜਿਹੜਾ ਟਰੈਕਟਰਾਂ ਦਾ ਕੰਮ, ਜਿਹੜਾ ਕੋਈ ਵੀ ਮਕੈਨੀਕਲ ਕੰਮ ਆ ਜਿਹੜਾ ਸਿੱਖੇ ਹੋਏ ਆ ਪਹਿਲਾਂ ਕਿਤੋਂ?
ਹਾਂਜੀ। ਨਾ ਜੀ ਨਾ, ਬਸ ਸਾਡੇ ਕੋਲ ਵੀਹ ਹਜ਼ਾਰ ਲੀਟਰ ਤੇ ਹੁਣ ਦੇ ਦੂ ਕੇ ਦੇਖੀ ਦੁਖੀ ਗਏ, ਮਾੜਾ ਮੋਟਾ ਮਿਸਤਰੀ ਦੀ ਜੇ ਕਿਵੇਂ ਕਿਤੇ ਗੱਲ ਸੁਣ ਲਈ, ਉਹ ਨੋਟ ਕਰ ਲੈਣੀ ਹੈ ਗੱਲ, ਫਿਰ ਉਹ ਨੋਟ ਕਰੀ ਕੁਛ ਪੜ੍ਹੀਆਂ ਨੈੱਟ 'ਤੇ ਦੇਖ ਲੈਂਦੇ ਹਾਂ ਕੁਛ ਨਾ ਕੁਛ, ਕਿਸੇ ਦੀ ਗੱਲ ਮਿਸਤਰੀ ਸੁਣੀ ਤਾਂ ਗੌਰ ਕਰੀ ਦੀ ਆ ਉਹ ਚੀਜ਼ 'ਤੇ ਕੁਛ, ਫਿਰ ਆਪ ਪ੍ਰੋਜੈਕਟ ਕਰੇ ਨੇ।
ਅੱਛਾ, ਆਪ ਹੀ ਕਰੀ ਜਾਂਦੇ। ਹੂੰ। ਹਾਂ ਹਾਂ
ਹੁਣ ਜਿਵੇਂ ਪਹਿਲਾਂ ਟਰੈਕਟਰ ਚਾਲੀ ਗੇਅਰਾਂ ਨਾਲ ਤਿਆਰ ਕਰਿਆ, ਉਹ 'ਤੇ ਸਵਾ ਲੱਖ ਰੁਪਈਆ ਖਰਾਬ ਕਰਿਆ ਹੋਇਆ ਆਪਣਾ।
ਹਾਂ। ਅੱਛਾ,
ਜਦੋਂ ਹੁਣ ਪੈਸੇ ਖਰਾਬ ਕਰੇ ਨੇ, ਕੋਈ ਕੁਛ ਤਾਂ ਰੱਬ ਅਕਲ ਦਿੰਦਾ ਹੀ ਹੈ।
ਆ ਦਿੰਦਾ ਵਾ। ਹਾਂ, ਕਰ।
ਉਹ ਕਹਿੰਦੇ ਅਕਲ ਧੱਕੇ ਖਾ ਕੇ ਨਹੀਂ, ਕਰ ਕੁਰ ਕੇ ਪੈਸੇ ਬਰਬਾਦੀ ਕਰਕੇ ਕੁਛ ਆਉਂਦੀ ਆਪਣੀ ਮੋਟੀ, ਇੱਦਾਂ ਤਾਂ ਆਉਂਦੀ ਹੈ ਨਹੀਂ।
ਹਾਂ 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 ਹਾਂ, ਸਹੀ ਆ ਬਾਈ। ਨਹੀਂ, ਬਹੁਤ ਵਧੀਆ ਯਾਰ ਆ ਆ-
ਇਹ tractor ਯਾਨੀ ਕਿ ਪੂਰੀ ਪਾਵਰ 'ਚ ਬਣੂਗਾ, ਯਾਨੀ ਕਿ ਸੱਤ ਫੁੱਟਾ ਰੂਟਾਵੇਟਰ 'ਚ ਆਵਾਂਗੇ ਇਹਨੂੰ ਆਪਾਂ।
ਸਹੀ ਆ ਬਾਈ, ਖਿੱਚੂਗਾ ਬਾਈ।
ਜਿਵੇਂ ਬਾਗਾਂ ਦੇ ਵਿੱਚ ਵੱਡੇ ਸੱਤ ਫੁੱਟ ਰੂਟਾਵੇਟਰ ਦੀ ਲੋੜ ਪੈਂਦੀ ਆ, ਬਹੁਤ ਡਿਮਾਂਡ ਸੀ, ਫੋਨ ਆਉਂਦੇ ਸੀ ਬਾਗਾਂ ਦੇ ਆਪਾਂ ਨੂੰ।
ਹਾਂ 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 ਹਾਂ।
ਜਿਹਨੂੰ ਆਪਾਂ tractor ਆਪ ਲੈ ਤਿਆਰ ਕਰ ਦਿੱਤੇ ਦਿੱਤੀ ਤਿਆਰ ਕਰਕੇ, ਉਹਨਾਂ ਨੇ ਕਹਿੰਦੇ ਵੀ ਸਾਨੂੰ ਕਹਿੰਦੇ ਵੀ ਵੱਡੀ ਪਾਵਰ 'ਚ ਚਾਹੀਦਾ।
ਅੱਛਾ।
ਫਿਰ ਸ਼ੌਂਕ ਆਪ ਨੂੰ ਜਾਗਿਆ, ਮੈਂ ਵੀ ਆਪਾਂ ਹੀ ਹੁਣ ਆਪ ਨੂੰ ਤਿਆਰ ਕਰ ਲਈਏ ਇੱਕ।
ਹਾਂ।
ਫਿਰ ਚੱਲ ਮੈਂ ਉੱਥੇ ਗਿਆ, ਇੰਜਣ ਮਿਲ ਗਿਆ, ਫਿਰ ਆਹ ਮਿਲ ਗਿਆ, ਐਸਾ ਮਿਲ ਗਿਆ, ਫਿਰ ਇਕੱਠਾ ਕਰਿਆ।
ਹੂੰ।
ਪਹਿਲਾਂ ਮਹੀਨੇ 'ਚ ਤਾਂ ਸਮਾਨ ਇਕੱਠਾ ਹੋਇਆ ਇਹਦਾ, ਇੱਕ ਡੇਢ ਮਹੀਨਾ ਜੋੜਨ ਨੂੰ ਲੱਗ ਗਿਆ।
ਅੱਛਾ ਬਾਈ। ਹੂੰ।
ਫਿਰ ਇਹ ਪਾਵਰ ਸਟੀਅਰਿੰਗ ਵੀ ਮੈਂ ਵੀ ਕਰਨਾ ਬਸ ਸਿੰਪਲ ਨਹੀਂ ਕਰਨਾ, ਪਾਵਰ ਹੀ ਕਰਨਾ ਇਹ।
ਹਾਂ।
ਫਿਰ ਇਹ ਆ ਹੁਣ ਪਾਵਰ ਸਿੰਪਲ ਇੱਥੇ ਇੱਧਰ ਲਾਇਆ, ਫਿਰ ਅੱਗੇ ਲਾਉਣਾ ਹਜੇ ਸਿੰਪਲ ਦਾ ਪਾਵਰ, ਉਹ ਸਟੈਂਡ ਨਹੀਂ ਮਿਲਿਆ ਇਹਦਾ ਬੂਰਲਾ।
ਠੀਕ ਠੀਕ ਹੈ। ਠੀਕ ਹੈ ਬਾਈ।
ਚਲੋ ਮੈਂ ਜਦ ਤੱਕ ਇੱਥੇ ਲਾ ਲਿਆ, ਇਹ ਚਲਾ ਕੇ ਦੇਖਣਾ ਸੀਗਾ, ਫਿਰ ਇਹਨੂੰ ਚਲਾਇਆ।
ਠੀਕ ਹੈ। ਠੀਕ ਹੈ। ਤੇ ਆਹ tractor ਦਾ ਮਿੱਤਰੋ ਪੂਰਾ ਹੁਣ ਲਾਈਟਾਂ ਲੂਟਾਂ ਸਾਰਾ ਕੁਝ ਐਨ ਕੰਪਲੀਟ ਤਿਆਰ ਆ, ਵੀ ਕੋਈ ਕੱਚ ਨਹੀਂ ਗਏ tractor ਦੇ ਵਿੱਚ।
ਸਭ ਕੁਝ ਚੱਲਦਾ, ਸਭ ਕੁਝ ਚੱਲਦਾ ਦੇਖੋ।
ਜੇ ਤੁਸੀਂ ਖਰੀਦਣਾ ਚਾਹੁੰਦੇ ਆ ਤਾਂ ਤੁਸੀਂ ਬਾਈ ਨਾਲ ਸੰਪਰਕ ਕਰ ਲਿਓ, ਕੋਈ ਨਹੀਂ। ਤੇ ਆਉਣ ਵਾਲੇ ਟਾਈਮ 'ਚ ਜੇ ਆਹ tractor ਤਿਆਰ ਹੋ ਗਿਆ ਜਿੱਦਾਂ ਹੀ, ਉਦੋਂ ਬਾਅਦ ਆਉਣ ਵਾਲੇ ਟਾਈਮ 'ਚ ਹੋਰ ਇਹੋ ਜਿਹੇ tractor ਜੇ ਤੁਸੀਂ ਖਰੀਦਣਾ ਚਾਹੋਗੇ ਜਾਂ ਡਿਮਾਂਡ 'ਤੇ ਬਣਵਾਉਣਾ ਚਾਹੋਗੇ, ਉਹ ਫਿਰ ਬਣ ਜਾਣਗੇ। ਠੀਕ ਆ ਬਾਈ ਜੀ, ਬਹੁਤ ਧੰਨਵਾਦ ਤੁਹਾਡਾ ਤੇ ਬਹੁਤ ਵਧੀਆ ਯਾਰ ਜਾਣਕਾਰੀ ਦਿੱਤੀ ਤੇ ਬਹੁਤ ਵਧੀਆ ਕੰਮ ਕਰ ਰਹੇ ਹੋ ਤੁਸੀਂ ਜਿਹੜਾ ਆਪ ਹੀ ਹੱਥੀਂ ਕੰਮ ਕਰੀ ਜਾਂਦੇ ਹੋ।
ਠੀਕ ਹੈ ਜੀ, ਧੰਨਵਾਦ।
ਧੰਨਵਾਦ।